ਹਰ ਸਾਲ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਮਈ ਮਹੀਨੇ ਦੇ ਦੂਸਰੇ ਹਫ਼ਤੇ ਸ਼ਨੀਵਾਰ ਵਾਲੇ ਦਿਨ ਨਗਰ ਕੀਰਤਨ ਕੱਢਿਆ ਜਾਂਦਾ ਹੈ। ਐਤਕੀ ਨਗਰ ਕੀਰਤਨ ਮਈ ਦਸ ਨੂੰ ਹੋਣਾ ਹੈਗਾ। ਤਾਂ ਸਾਡੇ ਨਾਲ ਨੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਪ੍ਰਬੰਧ ਚੱਲ ਰਹੇ ਨੇਗੇ, ਕਿਹੜੇ-ਕਿਹੜੇ ਪ੍ਰਬੰਧ ਹੋ ਗਏ ਨੇਗੇ ਤੇ ਐਤਕੀ ਨਗਰ ਕੀਰਤਨ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੂਗਾ ਸੰਗਤਾਂ ਨੂੰ ਜੀ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਦੱਸਿਓ ਜੀ, ਪ੍ਰਬੰਧ ਕਿਵੇਂ ਚੱਲ ਰਹੇ ਨੇਗੇ ਤੇ ਹੋਰ ਮੋਟੀ-ਮੋਟੀ ਜਾਣਕਾਰੀ ਤੇ ਅਹਿਮ ਜਾਣਕਾਰੀ ਕੀ ਹੈ ਸਾਰੀ ਸੰਗਤ ਵਾਸਤੇ?
ਹਾਂਜੀ, ਆਹ ਸ਼ਨੀਚਰਵਾਰ ਨੂੰ ਮਈ ਦੀ ਦਸ ਤਰੀਕ ਨੂੰ ਨਗਰ ਕੀਰਤਨ ਕਰਵਾਇਆ ਜਾ ਰਿਹਾ ਜੀ ਆਪਣੇ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਸਮੂਹ ਸੰਗਤਾਂ ਵੱਲੋਂ ਜੀ Calgary ਦੇ ਵਿੱਚ। ਤਕਰੀਬਨ ਇਹਦੀ ਆਰੰਭਤਾ ਹੋਣੀ ਆ ਸਵੇਰ ਨੂੰ ਸਾਢੇ ਨੌ ਵਜੇ ਜੀ। ਅਤੇ ਪਹਿਲਾਂ ਮੈਂ ਮਾੜੀ ਜਿਹੀ ਜਾਣਕਾਰੀ ਦੇ ਦੇਵਾਂ, ਜਿਸ ਜਿਸ ਤਰ੍ਹਾਂ ਸਹਿਜ ਪਾਠ ਦੇ ਭੋਗ ਪੈਣੇ ਆ ਜੀ ਸਵੇਰ ਨੂੰ ਤਕਰੀਬਨ ਸਾਢੇ ਅੱਠ ਵਜੇ। ਉਸ ਤੋਂ ਬਾਅਦ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ। ਰੂਟ ਇਹ ਸੇਮ ਹੀ ਆ ਪਿਛਲੇ ਸਾਲ ਦੀ ਤਰ੍ਹਾਂ। ਅਤੇ ਜਦੋਂ ਉੱਥੋਂ ਤੁਰਨਾ ਨਗਰ ਕੀਰਤਨ ਅਤੇ ਮੁੜ ਕੇ ਪਰੇਡ ਇਵੈਂਟ ਪਾਰਕ ਦੇ ਵਿੱਚ ਆ ਜਾਣਾ ਆ, ਅਤੇ ਆ ਕੇ ਉੱਥੇ ਫ ਤਕਰੀਬਨ ਢਾਈ ਕੁ ਵਜੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਜੀ।
ਹੂੰ
ਅਤੇ ਜਿੰਨੀ ਵੀ ਸੰਗਤ ਵਾ ਉਹ ਮੁੜ ਕੇ ਪਰੇਡ ਇਵੈਂਟ ਪਾਰਕ ਦੇ ਵਿੱਚ ਆ ਜਾਣੀ ਆ। ਸਵੇਰ ਨੂੰ ਇੱਥੇ ਮਹਾਰਾਜ ਦੇ ਪ੍ਰਕਾਸ਼ ਕੀਤੇ ਜਾਣਗੇ ਸਰੂਪ।
ਹੂੰ
ਸਾਰੀ ਦਿਹਾੜੀ ਇੱਥੇ ਦੀਵਾਨ ਚੱਲਣਗੇ। ਸਾਡੇ ਕੋਲ ਕੀਰਤਨੀਏ ਜਥੇ, ਢਾਡੀ ਜਥੇ ਅਤੇ ਸਾਡੇ ਕੋਲ ਪੰਥ ਪ੍ਰਸਿੱਧ ਆਪਣੇ ਕਥਾਵਾਚਕ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਪਹੁੰਚੇ ਆ, ਅਤੇ ਤਖਤ ਸ਼੍ਰੀ ਸ਼੍ਰੀ ਆਪਣੇ ਹਜ਼ੂਰ ਸਾਹਿਬ ਤੋਂ ਸਾਡੇ ਸਤਿਕਾਰਯੋਗ ਗਿਆਨੀ ਪ੍ਰਤਾਪ ਸਿੰਘ ਜੀ ਉਹ ਵੀ ਇੱਥੇ ਪਹੁੰਚੇ ਆ ਅਤੇ ਉਹ ਵੀ ਹਾਜ਼ਰੀਆਂ ਭਰ ਰਹੇ ਆ।
ਹੂੰ ਹੂੰ
ਦੂਰੋਂ ਮ ਵੱਖਰੇ ਵੱਖਰੇ ਸ਼ਹਿਰਾਂ ਤੋਂ, ਵੱਖਰੇ ਵੱਖਰੀਆਂ ਕੰਟਰੀਆਂ ਤੋਂ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੀਆਂ ਆ। ਅਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ, ਜਦੋਂ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ ਅਤੇ ਪਿੱਛੇ ਮਹਾਰਾਜ ਦੇ ਫਲੋਟ ਦੇ ਪਿੱਛੇ ਜਾਪ ਕਰਦਿਆਂ ਨੇ ਜਾਣਾ, ਗੱਲਾਂ ਨਹੀਂ ਕਰਨੀਆਂ ਹੈਗੀਆਂ।
ਹੂੰ
ਜਿਸ ਤਰ੍ਹਾਂ ਕਈ ਵਾਰੀ ਬੰਦੇ ਆ ਸੰਗਤਾਂ ਆਪਸ ਵਿੱਚ ਗੱਲਾਂ ਕਰਦੀਆਂ, ਉਹ ਸੋਚਦੇ ਇਹ ਮੇਲਾ ਹੀ ਹੈ, ਮੇਲਾ ਨਹੀਂ ਹੈਗਾ, ਜੋੜ ਮੇਲਾ ਆ।
ਹੂੰ
ਸਾਨੂੰ ਜਿੱਦਾਂ ਕਹਿੰਦੇ ਡਿਸਿਪਲਨ ਦੇ ਵਿੱਚ ਰਹਿਣਾ ਆ।
ਹੂੰ
ਅਤੇ ਇੱਕ ਖਾਸ ਇਹ ਧਿਆਨ ਰੱਖਣਾ ਹੈ, ਜਦੋਂ ਨਗਰ ਕੀਰਤਨ ਦੇ ਜਦੋਂ ਫਲੋਟਾਂ ਦੇ ਮਗਰ ਮਗਰ ਤੁਰਦਿਆਂ ਨੇ ਜਾਣਾ, ਆਲੇ ਦੁਆਲੇ ਜਿੱਦਾਂ ਜਿੰਨੇ ਵੀ ਕਮਿਊਨਿਟੀਆਂ ਦੇ ਇੱਥੇ ਘਰ ਬਣੇ ਹੋਏ ਆ ਹੈ ਨਾ, ਉਹਨਾਂ ਦੀ ਯਾਰਡ ਦੇ ਉੱਤੇ ਨਹੀਂ ਜਾਣਾ ਹੈਗਾ, ਨਾ ਉੱਥੇ ਕੋਈ ਗਰਬੇਜ ਸਿੱਟਣਾ ਆ।
ਹੂੰ
ਅਤੇ ਅਸੀਂ ਟਰਾਈ ਕਰਨੀ ਆ ਜਿੱਦਾਂ ਰੋਡ ਮੇਨ ਰੋਡ 'ਤੇ ਰਹੀਏ ਅਤੇ ਨਾ ਗਰਬੇਜ ਸਿੱਟੀਏ। ਜੇ ਕਿਸੇ ਨੇ ਗਰਬੇਜ ਸਿੱਟ ਵੀ ਦਿੱਤਾ, ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੋਂ ਅਸੀਂ ਆਪਣਾ ਗਰਬੇਜ ਪਿੱਕ ਕਰਕੇ ਕਿਤੇ ਹੋਰ ਪਾਸੇ ਰੱਖ ਦਈਏ। ਜਦੋਂ ਬੈ ਪਿੱਛੇ ਸਾਰੇ ਸਾਡੇ ਸੇਵਾਦਾਰ ਵੀ ਤੁਰੇ ਹੋਣੇ, ਉਹਨਾਂ ਕੋਲ ਬੈਗ ਹੋਣੇ ਆ, ਅਤੇ ਇਹ ਜ਼ਰੂਰੀ ਖਿਆਲ ਰੱਖਣਾ ਜੀ।
ਹੋਰ ਕੋਈ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ?
ਬਾਕੀ ਇਹ ਆ ਜੀ, ਅਤੇ ਜਦੋਂ ਇੱਥੇ ਨ ਆਪਣੇ ਪਾਰਕ ਦੇ ਵਿੱਚ ਨਗਰ ਕੀਰਤਨ ਪਹੁੰਚ ਜਾਣਾ ਆ ਅਤੇ ਇੱਥੇ ਟਰਾਈ ਕਰਨੀ ਆ ਹਰ ਇੱਕ ਨੇ ਪ੍ਰੋਗਰਾਮ ਸੁਣ ਕੇ ਜਾਣਾ।
ਹੂੰ
ਅਤੇ ਸਾਡੇ ਕੋਲ ਵਧੀਆ ਜਿੱਦਾਂ ਪ੍ਰੋਗਰਾਮ ਚੱਲ ਰਿਹਾ ਚੱਲਣਾ ਹੈ ਇਸ ਸਮੇਂ, ਅਤੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਆ।
ਹੂੰ
ਅਤੇ ਜੇ ਕਿਸੇ ਨੂੰ ਇੱਥੇ ਲੋੜ ਹੈਗੀ ਸੇਵਾਦਾਰਾਂ ਨੂੰ, ਉਹਨਾਂ ਦੇ ਨਾਲ ਸੇਵਾ ਜ਼ਰੂਰ ਕਰਾਉਣੀ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤਾਂ ਹੁਣ ਸਾਡੇ ਨਾਲ ਨੇ ਗੁਰਦੁਆਰਾ ਕਮੇਟੀ ਦੇ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਸਿੱਧੂ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਰੂਟ ਕਿਹੜਾ ਕਿਹੜਾ ਐਤਕੀ ਨਗਰ ਕੀਰਤਨ ਦਾ ਹੋਣਾ ਹੈਗਾ ਤੇ ਬਾਕੀ ਪ੍ਰਬੰਧਾਂ ਬਾਰੇ ਵੀ ਇਹਨਾਂ ਤੋਂ ਡਿਟੇਲ 'ਚ ਜਾਣਕਾਰੀ ਲੈਂਦੇ ਹਾਂ। ਸਿੱਧੂ ਜੀ, ਬਹੁਤ ਬਹੁਤ ਸਵਾਗਤ ਹੈ
ਸ਼ੁਭਕਰਮਨ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅਤੇ ਰੈੱਡ ਐਫ ਐਮ ਦੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸਿੱਧੂ ਜੀ, ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਪਿਛੋਕੜ 'ਚ ਲੈ ਜਾਓ ਵੀ ਨਗਰ ਕੀਰਤਨ ਦੀ Calgary ਦੇ ਵਿੱਚ ਸ਼ੁਰੂਆਤ ਕਦੋਂ ਹੁੰਦੀ ਹੈ, ਕਿੰਨੇ ਸਾਲ ਹੋ ਗਏ ਵੀ ਸੰਗਤਾਂ ਗੁਰਦੁਆਰਾ ਕਮੇਟੀ ਦੀ ਮਦਦ ਨਾਲ ਜਾਂ ਉਹਨਾਂ ਨੂੰ ਮੁੱਖ ਰੱਖ ਕੇ ਹਨਾ ਨਗਰ ਕੀਰਤਨ ਕੱਢਦੇ ਹੈਗੇ ਆ। ਇਤਿਹਾਸ ਬਾਰੇ ਦੱਸ ਦਿਓ, ਪਿਛੋਕੜ ਬਾਰੇ ਦੱਸ ਦਿਓ
ਬਿਲਕੁਲ ਜੀ, ਆਪਣਾ ਉੱਨੀ ਸੌ ਨੜਿਨਵੇਂ ਦੇ ਵਿੱਚ Calgary ਦੇ ਵਿੱਚ ਪਹਿਲੀ ਵਾਰੀ ਨਗਰ ਕੀਰਤਨ ਹੋਇਆ ਸੀਗਾ, ਜਦੋਂ ਤਿੰਨ ਸੌ ਸਾਲਾ ਸਾਜਨਾ ਦਿਵਸ ਸੀਗਾ ਆਪਣਾ ਖਾਲਸਾ ਪੰਥ ਦਾ। ਉਦੋਂ Calgary ਦੀ ਸਮੁੱਚੀ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਦਸ਼ਮੇਸ਼ ਕਲਚਰ ਸੈਂਟਰ ਦੇ ਉਸ ਟਾਈਮ ਦੀ ਜਿਹੜੀ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਨਗਰ ਕੀਰਤਨ ਸ਼ੁਰੂ ਕੀਤਾ ਗਿਆ ਸੀਗਾ। ਵਿੱਚ ਫਿਰ ਦੋ ਸਾਲ ਕੋਵਿਡ ਦੇ ਆ ਗਏ ਤਾਂ ਦੋ ਸਾਲ ਨਗਰ ਕੀਰਤਨ ਹੋ ਨਹੀਂ ਸਕਿਆ, ਤੇ ਇਸ ਵਾਰੀ ਆਪਣਾ ਜਿਹੜਾ ਨਗਰ ਕੀਰਤਨ ਹੈ ਪੱਚੀਵਾਂ ਨਗਰ ਕੀਰਤਨ ਆ ਜੀ ਇਹ। ਤੇ ਜਿਵੇਂ ਇਹ ਹਰ ਸਾਲ ਦੀ ਤਰ੍ਹਾਂ ਹੁੰਦਾ ਵਾ ਆਪਣਾ ਜੀ, ਜਿਹੜਾ ਮਈ ਮਹੀਨੇ ਦਾ ਜਿਹੜਾ ਸੈਕੰਡ ਸੈਟਰਡੇ ਆ, ਉਸ ਦਿਨ ਦੇ ਉੱਤੇ ਹੀ ਜੋ ਦਸ ਮਈ ਨੂੰ ਆ ਰਿਹਾ ਵਾ, ਸੋ ਉਸ ਦਿਨ ਜਿਹੜਾ ਨਗਰ ਕੀਰਤਨ ਹੋਊਗਾ ਜੀ ਆਪਣਾ।
ਜੀ। ਜੀ, ਤੇ ਐਤਕੀ ਰੂਟ ਕੀ ਹੈ ਜੀ? ਰੂਟ 'ਚ ਕੋਈ ਬਦਲਾਵ ਤਾਂ ਨਹੀਂ ਕੀਤਾ ਗਿਆ, ਕੋਈ ਚੇਂਜਸ ਕੀਤੀਆਂ ਗਈਆਂ ਹੁਣ, ਲੰਬਾ ਕੀਤਾ ਗਿਆ, ਛੋਟਾ ਕੀਤਾ ਗਿਆ ਹੋਵੇ?
ਨਹੀਂ, ਰੂਟ ਪਹਿਲਾਂ ਵਾਲਾ ਹੀ ਆ ਜੀ। ਜਿਵੇਂ ਆਪਣਾ ਹੈਗਾ ਵਾ ਤਕਰੀਬਨ ਜਿਵੇਂ ਸਾਈ ਪਾਠ ਸਾਹਿਬ ਦੇ ਭੋਗ ਪੈਣਗੇ ਨੌ ਵਜੇ ਦੇ ਅਰਾਊਂਡ ਤੇ ਸਾਢੇ ਕੁ ਨੌ ਵਜੇ ਦੇ ਅਰਾਊਂਡ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਵਾਲਾ ਰੋਡ ਆਪਣਾ ਗੁਰਦੁਆਰਾ ਸਾਹਿਬ ਬੁਲੇਵਰਡ, ਸੋ ਆਪਣਾ ਜਿਹੜਾ ਗੁਰੂ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਤੇ ਹੇਠ ਨਗਰ ਕੀਰਤਨ ਉੱਥੋਂ ਸ਼ੁਰੂ ਹੋਊਗਾ ਜੀ। ਸੋ ਗੁਰਦੁਆਰਾ ਸਾਹਿਬ ਬੁਲੇਵਰਡ ਦੇ ਉੱਤੇ ਹੁੰਦਾ ਹੋਇਆ ਜਿਹੜਾ ਫੋਰ ਵੇ ਸਟਾਪ ਆ ਉਹਨੂੰ ਕ੍ਰਾਸ ਕਰਕੇ ਅੱਗੇ ਜਾ ਕੇ ਆਪਣਾ ਜਿਹੜਾ ਫਲਕਨ ਰਿਜ ਬੁਲੇਵਰਡ ਆ ਜੀ, ਉੱਥੋਂ ਰਾਈਟ ਕਰੂਗਾ। ਉਸ ਤੋਂ ਅੱਗੇ ਜਿਹੜਾ ਕੋਅਪ ਵਾਲਾ ਚੁਰਾਸੀ ਐਵਨਿਊ ਵਾਲੀ ਇੰਟਰਸੈਕਸ਼ਨ ਆ ਉਹਨੂੰ ਕ੍ਰਾਸ ਕਰਦਾ ਹੋਇਆ ਜਿਹੜਾ ਪੁਰਾਣਾ ਫਾਈਵ ਰਿਵਰ ਕੋਲੇ ਹੁੰਦਾ ਸੀਗਾ ਜੀ, ਉੱਥੋਂ ਰਾਈਟ ਕਰੂਗਾ ਫਿਰ ਕੈਸਲ ਰਿਜ ਬੁਲੇਵਰਡ ਨੂੰ।
ਹੂੰ
ਸੋ ਕੈਸਲ ਰਿਜ ਬੁਲੇਵਰਡ ਤੇ ਰਾਈਟ ਕਰਕੇ ਜਿਹੜਾ ਤੁਹਾਡਾ ਰੈੱਡ ਐਫ ਐਮ ਦਾ ਸਟੂ ਮੇਨ ਸਟੂਡੀਓ ਆ, ਉਹਦੇ ਕੋਲ ਦੀ ਹੁੰਦਾ ਹੋਇਆ ਤਕਰੀਬਨ ਢਾਈ ਕੁ ਵਜੇ ਪ੍ਰੇਰੀ ਵਿੰਡ ਪਾਰਕ ਪਹੁੰਚੂਗਾ ਜੀ।
ਹੂੰ
ਸੋ ਅੱਗੇ ਆਪਾਂ ਪ੍ਰੇਰੀ ਵਿੰਡ ਪਾਰਕ ਅੰਦਰ ਨੂੰ ਟਰਨ ਲੈ ਕੇ ਅੰਦਰ ਆਉਣੇ ਹੁੰਦੇ ਆ, ਸੋ ਇਸ ਵਾਰ ਆਪਾਂ ਉਸ ਤਰੀਕੇ ਨਾਲ ਨਹੀਂ ਆ ਰਹੇ ਜੀ, ਆਪਾਂ ਸਿੱਧਾ ਕੈਸਲ ਰਿਜ ਬੁਲੇਵਰਡ ਤੇ ਪ੍ਰੇਰੀ ਵਿੰਡ ਪਾਰਕ ਦੇ ਕਾਰਨਰ ਤੇ ਰੁਕਾਂਗੇ।
ਜੀ
ਤਕਰੀਬਨ ਵੀਹ ਪੱਚੀ ਮਿੰਟ ਨਗਰ ਕੀਰਤਨ ਉੱਥੇ ਰੁਕੂਗਾ, ਜਿਹੜੀ ਕਿ ਸੰਗਤ ਪਾਰਕ ਦੇ ਵਿੱਚ ਉਹ ਮੱਥਾ ਟੇਕ ਸਕੇ। ਉਸ ਤੋਂ ਬਾਅਦ ਉੱਥੋਂ ਹੀ ਸਿੱਧਾ ਨਗਰ ਕੀਰਤਨ ਚੁਰਾਸੀ ਨੂੰ ਫਿਰ ਕ੍ਰਾਸ ਕਰਦਾ ਹੋਇਆ ਜਿਹੜਾ ਆਪਣਾ ਮਾਰਟਨਡੇਲ ਗੇਟ ਤੋਂ ਹੁੰਦਾ ਹੋਇਆ ਤੇ ਗੁਰਦੁਆਰਾ ਸਾਹਿਬ ਵਾਪਸ ਜਾ ਕੇ ਉਹਦੀ ਸਮਾਪਤੀ ਹੋਊਗੀ ਜੀ।
ਜੀ। ਤੇ ਵੈਸੇ ਤਾਂ ਅਨੁਮਾਨ ਤੁਸੀਂ ਹਰ ਵਾਰੀ ਲਾਉਣੇ ਹੈਗੇ ਹੋ, ਐਤਕੀ ਕਿੰਨੀ ਕੁ ਸੰਗਤ ਦਾ ਇਕੱਠ ਹੋਣ ਦੀ ਸੰਭਾਵਨਾ ਹੈਗੀ ਆ?
ਜਿਹੜਾ ਆਪਾਂ ਤਿਆਰੀਆਂ ਕਰ ਰਹੇ ਹਾਂ ਜੀ, ਆਪਾਂ ਡੇਢ ਲੱਖ ਤੋਂ ਉੱਪਰ ਦੀ ਸੰਗਤ ਦੇ ਹਿਸਾਬ ਦੇ ਨਾਲ ਆਪਾਂ ਤਿਆਰੀਆਂ ਕਰ ਰਹੇ ਹਾਂ। ਮੈਂ ਥੋੜ੍ਹਾ ਜਿਹਾ ਦੋ ਪਾਰਟ ਹੁੰਦੇ ਆ ਜੀ ਆਪਣੇ ਨਗਰ ਕੀਰਤਨ ਦੇ, ਇੱਕ ਤਾਂ ਜਿਹੜਾ ਫਲੋਟ ਦਾ ਏਰੀਆ ਹੁੰਦਾ ਵਾ ਉਹਦੇ ਵਿੱਚ ਸਾਰੀ ਸੰਗਤ ਹੁੰਦੀ ਆ, ਉਹਦੇ ਨਾਲ ਨਾਲ ਜਿਹੜਾ ਆਪਾਂ ਸੰਗਤ ਵਾਸਤੇ ਲੰਗਰ ਦਾ ਪ੍ਰਬੰਧ ਹੁੰਦਾ ਵਾ ਜੀ, ਉਹ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਆਪਾਂ ਕਰਦੇ ਹਾਂ।
ਜੀ ਜੀ
ਸੋ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਦੇ ਕਰੀਬ ਟੈਂਟ ਲੱਗੇ ਹੋਣਗੇ। ਸਾਰੇ ਪਾਰਕ ਨੂੰ ਆਪਾਂ ਨੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਵਾ ਜੀ। ਇੱਕ ਸਾਈਡ ਦੇ ਉੱਤੇ ਵੀ ਮਤਲਬ ਅਲੱਗ-ਅਲੱਗ ਦੋ ਸਟੇਜਾਂ ਹੋਣਗੀਆਂ, ਖਾਲਸਾ ਸਕੂਲ ਦੀ, ਗੁਰਦੁਆਰਾ ਸਾਹਿਬ ਦੀ।
ਉਹਦੇ ਨਾਲ ਨਾਲ ਮਤਲਬ ਇੱਥੇ ਹਰ ਤਰੀਕੇ ਦਾ ਲੰਗਰ ਦਾ ਪ੍ਰਬੰਧ ਸੰਗਤ ਵਾਸਤੇ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਹੀ ਹੋਊਗਾ ਜੀ।
ਅੱਛਾ, ਤਾਂ ਸੰਗਤ ਨੇ ਕਿਸੇ ਨੇ ਵੀ ਲੰਗਰ ਛਕਣਾ ਹੈਗਾ, ਪ੍ਰਸ਼ਾਦਾ ਛਕਣਾ, ਉਹ ਇੱਥੇ ਆਉਣ।
ਬਿਲਕੁਲ ਜੀ, ਗੁਰਦੁਆਰਾ ਸਾਹਿਬ ਵੱਲੋਂ ਜਿੰਨੇ ਵੀ ਲੰਗਰ ਦੇ ਪ੍ਰਬੰਧ ਨੇ, ਖਾਸ ਤੌਰ ਤੇ ਧੰਨਵਾਦ ਆ ਸਾਡੇ ਬਿਜ਼ਨਸਮੈਨ ਭਾਈਚਾਰੇ ਦਾ, ਉਹਦੇ ਨਾਲ ਨਾਲ ਜਿੰਨੀਆਂ ਵੀ ਸਾਡੀਆਂ ਵੱਡੀਆਂ ਆਪਾਂ ਕਹਿ ਲਈਏ ਕਿ ਸਾਡੀਆਂ ਸੰਸਥਾਵਾਂ ਨੇ, ਜਿਹੜੇ ਸਾਡੇ ਵਰਕਰਸ ਕੰਮ ਕਰਦੇ ਨੇ, ਚਾਹੇ ਉਹ ਲੋਬਲਾ ਵਾਲੇ ਹੋ ਗਏ, ਚਾਹੇ ਉਹ ਸੀ ਐਨ ਵਾਲੇ ਹੋ ਗਏ, ਚਾਹੇ ਉਹ ਬਾਈਜ਼ਨ ਵਾਲੇ ਹੋ ਗਏ, ਚਾਹੇ ਉਹ ਵਾਲਮਾਰਟ ਵਾਲੇ ਹੋ ਗਏ, ਉਹਨਾਂ ਦੇ ਵਿੱਚ ਜਿੰਨੇ ਵੀ ਸਾਡੇ ਇੰਪਲਾਈਜ਼ ਜਿਹੜੇ ਕੰਮ ਕਰਦੇ ਹੁੰਦੇ ਆ, ਉਹ ਸਾਰੇ ਰਲ ਕੇ ਉਹ ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਂਦਾ, ਉਹ ਸਾਰੇ ਆ। ਜਾਂ ਨਗਰਾਂ ਦੀਆਂ ਸੰਗਤਾਂ ਹੋ ਗਈਆਂ, ਕੌਂਕੇ ਕਲਾਂ ਦੀ ਸੰਗਤ ਹੋ ਗਈ, ਹੋਰ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੇ, ਉਹ ਸਾਰੇ ਰਲ ਮਿਲ ਕੇ, ਕੰਸਟਰਕਸ਼ਨ ਵਾਲੇ ਜਿਹੜੇ ਸਾਡੇ ਵੀਰ ਨੇ, ਉਹਨਾਂ ਸਾਰਿਆਂ ਵੱਲੋਂ ਰਲ ਮਿਲ ਕੇ ਅਲੱਗ-ਅਲੱਗ ਤਰੀਕੇ ਦੇ ਨਾਲ ਵੱਡੀਆਂ ਟੀਮਾਂ ਦੇ ਨਾਲ ਉਹ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਵਾ। ਅਸੀਂ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਕਿਉਂਕਿ ਡੇਢ ਲੱਖ ਦੇ ਕਰੀਬ ਸੰਗਤ ਹੁੰਦੀ ਆ ਜੀ।
ਹੂੰ
ਜੇ ਗੁਰਦੁਆਰਾ ਸਾਹਿਬ ਚਾਹੇ ਤਾਂ ਇੰਨੀ ਵੱਡੀ ਸੰਗਤ ਨੂੰ ਉਹ ਉਸ ਦਿਨ ਲੰਗਰ ਦਾ ਪ੍ਰਬੰਧ ਨਹੀਂ ਕਰ ਸਕਦਾ, ਪਰ ਉਹਨਾਂ ਸਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਪ੍ਰਬੰਧ ਜਿਹੜਾ ਪੋਸੀਬਲ ਹੁੰਦਾ ਵਾ ਜੀ।
ਜੀ ਜੀ। ਤੇ ਐਤਕੀ ਦੀ ਫਲੋਟਾਂ ਦਾ ਜ਼ਿਕਰ ਕੀਤਾ, ਨਵੀਆਂ ਫਲੋਟਾਂ, ਕਿੰਨੀਆਂ ਕੁ ਫਲੋਟਾਂ ਨੇ, ਕੋਈ ਨਵੀਂ ਫਲੋਟ ਵੀ ਆ ਰਹੀ ਹੈ?
ਸੇਮ ਐਜ਼ ਹੀ ਆ ਜੀ, ਜਿੰਨਾ ਆਪਣਾ ਗੁਰੂ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਫਲੋਟ ਹੋਊਗੀ, ਸਟਾਰਟਿੰਗ ਦੇ ਵਿੱਚ ਮੋਟਰਸਾਈਕਲ ਹੋਣਗੇ, ਫਿਰ ਨਗਾਰੇ ਵਾਲੀ ਵੈਨ ਹੋਊਗੀ, ਵਿੱਚ ਪੰਜ ਸਿੰਘ ਸਾਹਿਬਾਨ, ਉਸ ਤੋਂ ਬਾਅਦ ਗੁਰੂ ਸਾਹਿਬ ਵਾਲਾ ਜਿਹੜਾ ਫਲੋਟ ਹੋਊਗਾ, ਉਸ ਤੋਂ ਬਾਅਦ ਖਾਲਸਾ ਸਕੂਲ ਦੀ ਫਲੋਟ ਆ, ਆਪਣਾ ਢਾਡੀ ਸਿੰਘ ਵਾਲਾ ਜਿਹੜਾ ਫਲੋਟ ਆ ਉਹ ਹੋਊਗਾ ਜੀ। ਉਹ ਜਿਹੜਾ ਨਾਰਮਲ ਆਪਣੇ ਹੁੰਦੇ ਆ ਜੀ, ਉਹ ਉਹ ਸਾਰੇ ਉਹੀ ਫਲੋਟ ਹੋਣਗੇ ਜੀ।
ਹੂੰ ਜੀ ਜੀ। ਤੇ ਇੱਕ ਗੱਲ ਹੋਰ, ਪਾਰਕਿੰਗ ਨੂੰ ਲੈ ਕੇ ਬਹੁਤ ਵਾਰੀ ਪ੍ਰੋਬਲਮਸ ਆਉਂਦੀਆਂ ਨੇ ਹਨਾ, ਲੋਕ ਵੀ ਪੁੱਠੀ ਸਿੱਧੀ ਥਾਵਾਂ ਤੇ ਪਾਰਕਿੰਗ ਲਾ ਦਿੰਦੇ ਨੇ, ਫਿਰ ਟਿਕਟਾਂ ਮਿਲਦੀਆਂ ਨੇ, ਬੜਾ ਉਹ ਹੁੰਦਾ ਹੈਗਾ। ਪਾਰਕਿੰਗ ਉੱਤੇ ਕਲੀਅਰ ਕੀ ਚੀਜ਼ ਹੈਗੀ ਹੈ ਵੀ ਕੀ ਉਹ ਪਾਰਕਿੰਗ ਲਾ ਸਕਦੇ, ਕਿੱਥੇ ਲਾ ਸਕਦੇ, ਕਿੱਥੇ ਨਹੀਂ ਲਾ ਸਕਦੇ?
ਪਾਰਕਿੰਗ ਦੇ ਲਈ ਆਪਾਂ ਕਾਰ ਪੂਲਿੰਗ ਦੇ ਲਈ ਹੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਜੀ, ਕਿਉਂਕਿ ਜੇ ਆਪਾਂ ਕਹਿ ਦਈਏ ਕਿ ਡੇਢ ਲੱਖ ਦੇ ਲਈ ਆਪਾਂ ਪਾਰਕਿੰਗ ਦਾ ਪ੍ਰੋਵਾਈਡ ਕਰ ਦਿਆਂਗੇ, ਕਿਸੇ ਵੀ ਤਰੀਕੇ ਨਾਲ ਪੋਸੀਬਲ ਨਹੀਂ ਗੀ।
ਜੀ ਜੀ
ਤੁਹਾਨੂੰ ਗਾਹਾਂ ਸੈਕਟਰੀ ਸਾਹਿਬ ਜਾਣਕਾਰੀ ਦੇਣਗੇ। ਜਿਹੜਾ ਆਪਣਾ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਜੀ, ਆਪਾਂ ਫ੍ਰੀ ਉਸ ਦਿਨ ਬੱਸਾਂ ਨੇ, ਜੋ ਪੰਜ ਨੰਬਰ ਦੇ ਨਾਲ ਜਿਹੜਾ ਨੰਬਰ ਸ਼ੁਰੂ ਹੁੰਦਾ, ਉਹ ਸਾਰੀ ਦੀ ਸਾਰੀ ਬੱਸ ਸਰਵਿਸ ਫ੍ਰੀ ਹੋਊਗੀ। ਸੰਗਤ ਨੂੰ ਇਹੀ ਬੇਨਤੀ ਹੈ ਕਿ ਆਪਾਂ ਟਰਾਂਜ਼ਿਟ ਦੀ ਵਰਤੋਂ ਕਰੀਏ ਜਾਂ ਵੀ ਆਪਾਂ ਕਾਰ ਪੂਲ ਕਰੀਏ, ਸਾਰੇ ਜਾਣੇ ਇੱਕ ਪਰਿਵਾਰ ਇੱਕ ਗੱਡੀ ਦੇ ਵਿੱਚ ਆਵੇ, ਜਾਂ ਇੱਕ ਪਰਿਵਾਰ ਪਹਿਲਾਂ ਛੱਡ ਜਾਵੇ ਬਾਕੀ ਪਰਿਵਾਰਕ ਮੈਂਬਰਾਂ ਨੂੰ, ਫਿਰ ਦੁਬਾਰਾ ਜਿੰਨੇ ਵੀ ਹੈਗੇ ਇੱਕ ਘੱਟ ਤੋਂ ਘੱਟ ਆਪਾਂ, ਕਿਉਂਕਿ ਪਾਰਕਿੰਗ ਇੰਨੀ ਪੋਸੀਬਲ ਆ ਜੀ, ਆਪਾਂ ਪੋਸੀਬਲ ਹੈ ਨਹੀਂ ਗੀ ਜਿੰਨੀ ਆਪਾਂ ਪ੍ਰੋਵਾਈਡ ਕਰਵਾ ਸਕੀਏ, ਪਰ ਫਿਰ ਵੀ ਵੈਂਡਰਾਂ ਵਾਸਤੇ ਪਾਰਕਿੰਗ ਰੱਖੀ ਆ, ਜਿਵੇਂ ਜਿਹੜਾ West Wind L R T, ਕਿਉਂਕਿ ਜਿਹੜੇ ਹੁਣ ਜਿਨ੍ਹਾਂ ਨੇ ਟੈਂਟ ਲਾਉਣੇ ਨੇ, ਫੂਡ ਦਾ ਸਪਲਾਈ ਕਰਨੀ ਆ, ਉਹਨਾਂ ਵਾਸਤੇ ਤਾਂ ਪਾਰਕਿੰਗ ਆਪਾਂ ਨੂੰ ਦੇਣੀ ਪੈਂਦੀ, ਕਿਉਂਕਿ ਉਹਨਾਂ ਨੇ ਆ ਕੇ ਸਮਾਨ ਡਿਲੀਵਰ ਕਰਨਾ ਹੁੰਦਾ ਵਾ ਜਾਂ ਹੋਰ ਚੀਜ਼ਾਂ ਡਿਲੀਵਰ ਕਰਨੀਆਂ ਹੁੰਦੀਆਂ ਨੇ, ਸੋ ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਹੈਗਾ ਜੀ ਬਿਲਕੁਲ।
ਜੀ
ਆਪਣਾ ਜਿਹੜਾ West Wind L R T station ਆ ਜੀ, ਜਮਾਂ ਹੀ ਵਾਕਿੰਗ ਡਿਸਟੈਂਸ ਤੇ ਆ ਪ੍ਰੇਰੀ ਵਿੰਡ ਪਾਰਕ ਤੋਂ।
ਜੀ ਜੀ
ਜੇ ਇਹੀ ਇਨਕਰੇਜ ਕਰਦੇ ਆ ਸੰਗਤ ਨੂੰ ਕਿ ਤੁਸੀਂ ਜਿਵੇਂ ਵਾਈਟ ਹਾਰਨ ਆ, ਰੰਡਲ ਆ, ਸੈਡਲ ਟਾਊਨ ਆ, ਉਹਨਾਂ ਟ੍ਰੇਨ ਸਟੇਸ਼ਨਾਂ 'ਤੇ ਤੁਸੀਂ ਟ੍ਰੇਨ ਜਿਹੜੀ ਐਲ ਆਰ ਟੀ ਦੀ ਪਾਰਕਿੰਗ ਆ ਉੱਥੇ ਪਾਰਕ ਕਰਕੇ ਟ੍ਰੇਨ ਲੈ ਕੇ ਤੁਸੀਂ ਇੱਥੇ ਆ ਸਕਦੇ ਹੋ, ਬਾਈ ਫੁੱਟ ਤੁਸੀਂ ਆ ਸਕਦੇ ਹੋ। ਸੋ ਇਹੀ ਆਪਾਂ ਰਲ ਮਿਲ ਕੇ ਜੀ ਸੰਗਤ ਦਾ ਪ੍ਰੋਗਰਾਮ ਆ, ਸੰਗਤ ਦੇ ਸਹਿਯੋਗ ਨਾਲ ਆਪਾਂ ਕਿਵੇਂ ਇਹਨੂੰ ਬੈਟਰ ਵੇ ਨਾਲ ਕਰ ਸਕਦੇ ਹਾਂ, ਇਹੀ ਆ ਜੀ ਆਪਣਾ।
ਤੇ ਆਖਿਰ 'ਚ ਕੁਝ ਹੋਰ ਕਹਿਣਾ ਚਾਹੋਗੇ?
ਆ ਬਿਲਕੁਲ ਜੀ, ਜਿਵੇਂ ਹਰ ਵਾਰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਆਪਾਂ ਡੈਫੀਨੇਟਲੀ ਉਹ ਵੀ ਮੈਨੂੰ ਹੈਗਾ ਕਿ ਆਪਾਂ ਸੰਗਤ ਦੇ ਨਾਲ ਸ਼ੇਅਰ ਕਰੀਏ। ਛੋਟੇ ਬੱਚਿਆਂ ਦਾ ਜਿਵੇਂ ਹੁੰਦਾ ਵਾ ਜੀ, ਸਾਡੇ ਕੋਲੇ ਇੱਥੇ ਦੋਨੋਂ ਸਾਈਡਾਂ ਦੇ ਉੱਤੇ ਐਮਰਜੈਂਸੀ ਟੈਂਟ ਲੱਗੇ ਹੁੰਦੇ ਆ ਜੀ।
ਜੀ।
ਜੇਕਰ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹੈ, ਲੋਸਟ ਐਂਡ ਫਾਊਂਡ ਦੇ ਟੈਂਟ ਹੁੰਦੇ ਆ, ਈ ਐਮ ਐਸ ਦਾ ਜਿਹੜੀ ਐਮਰਜੈਂਸੀ ਸਰਵਿਸਿਜ਼ ਆ, ਅਲਬਰਟਾ ਹੈਲਥ ਵਾਲਿਆਂ ਦਾ ਟੈਂਟ ਹੁੰਦਾ ਵਾ, ਤੁਸੀਂ ਉੱਥੇ ਜਾ ਕੇ ਉੱਥੇ ਹੈਲਪ ਮੰਗ ਸਕਦੇ ਹੋ। ਉਹਦੇ ਨਾਲ ਨਾਲ ਸਾਡਾ ਉਸ ਦਿਨ ਵੈਸਟ ਵਿੰਡ ਜਿਹੜਾ ਪੁਲਿਸ ਸਟੇਸ਼ਨ ਆ, ਉੱਥੇ ਇੱਕ ਜਿਹੜਾ ਆਪਰੇਸ਼ਨ ਰੂਮ ਬਣਿਆ ਹੁੰਦਾ Calgary ਪੁਲਿਸ ਦਾ।
ਜੀ।
ਜੇਕਰ ਤੁਹਾਨੂੰ ਕੋਈ ਵੀ ਅਣਸੁਖਾਵੀਂ ਚੀਜ਼ ਲੱਗਦੀ ਆ ਤਾਂ ਤੁਸੀਂ four zero three two six six one two three one two three four ਦੇ ਉੱਤੇ ਕਾਲ ਕਰਨੀ ਆ ਜੀ। ਕਾਲ ਕਰਕੇ ਤੁਸੀਂ ਕਹਿਣਾ ਨਗਰ ਕੀਰਤਨ, ਤਾਂ ਤੁਹਾਨੂੰ ਉਸ ਹੈਲਪਲਾਈਨ ਦੇ ਨਾਲ ਰਾਈਟ ਵੇ ਅਟੈਚ ਕਰ ਦੇਣਗੇ। ਸਾਡਾ ਉਹ ਪੂਰਾ ਯੂਨਿਟ ਬਣਿਆ ਹੁੰਦਾ ਜੀ Calgary ਪੁਲਿਸ ਦਾ, ਜਿਹੜੀ ਉਹਨਾਂ ਦੀ ਟੀਮ ਨਗਰ ਕੀਰਤਨ ਦੇ ਵਿੱਚ ਹੁੰਦੀ, ਉਹ ਸਾਰੀ ਉਸ ਯੂਨਿਟ ਦੇ ਨਾਲ ਕਨੈਕਟਡ ਹੁੰਦੀ ਆ। ਸੋ ਰਾਈਟ ਵੇ ਰਿਸਪੌਂਡ ਕਰਦੇ ਆ ਜੀ ਉਹ। ਉਹਦੇ ਨਾਲ ਨਾਲ ਜੇਕਰ ਤੁਸੀਂ ਨਿੱਕੇ ਬੱਚੇ ਨੇ ਆਪਣੇ, ਬੱਚੇ ਕਈ ਵਾਰੀ ਇੱਧਰ ਉੱਧਰ ਗੁੰਮ ਹੋ ਜਾਂਦੇ ਨੇ, ਤੁਸੀਂ ਕੋਸ਼ਿਸ਼ ਕਰੋ ਕਿ ਬੱਚੇ ਦੀ ਪਾਕਟ ਦੇ ਵਿੱਚ ਜੇ ਉਹਦੇ 'ਚ ਇੱਕ ਪਰਚੀ ਪਾਈ ਜਾਵੇ ਜੀ ਤੇ ਉਹਦਾ ਨਾਮ, ਫੋਨ ਨੰਬਰ, ਐਡਰੈਸ ਲਿਖਿਆ ਜਾਵੇ ਕਿ ਇਨ ਕੇਸ ਜੇ ਬੱਚਾ ਇੱਧਰ ਉੱਧਰ ਹੁੰਦਾ ਵਾ, ਸਾਡੇ ਵਲੰਟੀਅਰਾਂ ਨੂੰ ਮਿਲਦਾ ਵਾ, ਉਸ ਪਰਚੀ ਤੋਂ ਫੋਨ ਨੰਬਰ ਵਗੈਰਾ ਦੇਖ ਕੇ ਕਾਲ ਕਰ ਸਕਣ। ਤੇ ਉਹਦੇ ਨਾਲ ਨਾਲ ਕਿਉਂਕਿ ਇਹ ਸੰਗਤ ਦਾ ਜਿਹੜਾ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਪ੍ਰਬੰਧ ਹੋ ਸਕਦਾ ਵਾ, ਤੇ ਤੁਸੀਂ ਸਹਿਯੋਗ ਕਰਨਾ ਵਾ ਜੀ। ਸਾਨੂੰ ਵਲੰਟੀਅਰਾਂ ਦੀ ਲੋੜ ਆ, ਚਾਹੇ ਪਾਰਕ ਦੇ ਵਿੱਚ ਆ, ਚਾਹੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ। ਤੇ ਜਿਵੇਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ ਕਿ ਤੁਸੀਂ ਮਰਯਾਦਾ ਦੇ ਵਿੱਚ ਰਹਿ ਕੇ ਜਿਹੜੇ ਸਾਡੇ ਵਲੰਟੀਅਰ ਤੁਹਾਨੂੰ ਬੇਨਤੀਆਂ ਕਰ ਰਹੇ ਨੇ, ਆਪਾਂ ਉਹਨਾਂ ਬੇਨਤੀਆਂ ਨੂੰ ਮੰਨਦੇ ਹੋਏ ਹੀ ਇਹਨਾਂ ਸਮਾਗਮਾਂ ਦੇ ਵਿੱਚ ਆਪਾਂ ਹਿੱਸਾ ਲੈਣਾ ਵਾ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਨਾਲ ਨੇ ਗੁਰਦੁਆਰਾ ਕਮੇਟੀ ਦੇ ਸੈਕਟਰੀ ਸਰਦਾਰ ਰਵਿੰਦਰ ਸਿੰਘ ਜੀ। ਇਹਨਾਂ ਤੋਂ ਟਰਾਂਜ਼ਿਟ ਬਾਰੇ ਜਾਣਕਾਰੀ ਲੈਂਦੇ ਹਾਂ, ਕਿਵੇਂ ਲੋਕ ਵੱਖ-ਵੱਖ ਕਮਿਊਨਿਟੀਆਂ ਤੋਂ ਨਗਰ ਕੀਰਤਨ ਦਾ ਹਿੱਸਾ ਬਣ ਸਕਦੇ ਨੇਗੇ ਤੇ ਫ੍ਰੀ ਹੈ, ਪੇਡ ਹੈ, ਐਤਕੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਨਗਰ ਕੀਰਤਨ ਦੇ ਵਿੱਚ ਸਾਰੀ Calgary ਦੀ ਸੰਗਤ ਨੂੰ ਇਨਵੀਟੇਸ਼ਨ ਦਿੰਦੇ ਆ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਇੱਥੇ ਪਹੁੰਚਣਾ ਜੀ ਤੇ ਆਪਣੀਆਂ ਗੱਡੀਆਂ ਨਹੀਂ ਲੈ ਕੇ ਆਉਣੀਆਂ। ਅਸੀਂ ਤੀਹ ਚਾਰਟਰ ਬੱਸਾਂ ਲਾਈਆਂ ਆ, ਉਹ ਸਾਡੀ Website ਦੇ ਉੱਤੇ ਸਾਰੀ ਇਨਫੋਰਮੇਸ਼ਨ ਮੌਜੂਦ ਆ ਤੇ ਨਾਰਥ ਈਸਟ ਦੇ ਸਾਰੇ ਏਰੀਏ ਨੂੰ ਅਸੀਂ ਕਵਰ ਕੀਤਾ ਹੈ ਤੇ ਸਾਰੀ ਸਰਵਿਸ ਜਿਹੜੀ ਆ ਫ੍ਰੀ ਹੋਵੇਗੀ। ਉਹਨਾਂ ਦਾ ਨੰਬਰ ਹੋਊਗਾ, ਜਿੱਦਾਂ ਪੰਜ ਸੌ ਨੰਬਰ ਆ, ਮੂਹਰੇ ਪੰਜ ਲੱਗਾ ਹੋਊਗਾ, ਸੱਠ ਇਕਾਹਠ ਟਾਰਾਡੇਲ ਚੱਲਦੀਆਂ ਹਨਾ, ਗੁਰਦੁਆਰਾ ਸਾਹਮਣੇ ਸਾਹਿਬ ਦੇ ਸਾਹਮਣੇ ਆਉਂਦੀਆਂ, ਉਹਦੇ ਮੂਹਰੇ ਪੰਜ ਸੌ ਇਕਾਹਠ, ਪੰਜ ਸੌ ਸੱਠ, ਇੱਦਾਂ ਹੀ ਜਿੱਥੇ ਇੱਕ ਸੌ ਛੱਤੀ ਜਾਂਦੀ ਹੈ ਉੱਥੇ ਪੰਜ ਸੌ ਛੱਤੀ ਤੇ ਜਿੱਥੇ ਇੱਕੀ ਨੰਬਰ ਜਾਂਦੀ ਉੱਥੇ ਪੰਜ ਸੌ ਇੱਕੀ, ਇੱਦਾਂ ਦੇ ਰੂਟ ਹੋਣਗੇ। ਤੇ ਉਹ ਸਾਰੇ ਚੈਸਟਮੇਰ ਤੋਂ ਵੀ ਅਸੀਂ ਸੰਗਤ ਨੂੰ ਲੈ ਕੇ ਆਵਾਂਗੇ ਤੇ ਪੈਨਾਰੋਮਾ ਤੋਂ ਵੀ ਸੰਗਤ ਨੂੰ ਨਾਰਥ ਪੁਆਇੰਟ ਟਰਮੀਨਲ ਤੋਂ ਲੈ ਕੇ ਆਵਾਂਗੇ। ਸਾਰੀ ਫ੍ਰੀ ਸਰਵਿਸ ਹੋਵੇਗੀ। ਸਵੇਰੇ ਅੱਠ ਵਜੇ ਸ਼ੁਰੂ ਹੋ ਜਾਣਗੀਆਂ ਬੱਸਾਂ, ਗਿਆਰਾਂ ਵਜੇ ਤਾਈਂ ਚੱਲਣਗੀਆਂ, ਫਿਰ ਸ਼ਾਮ ਨੂੰ ਢਾਈ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤਾਈਂ ਚੱਲਣਗੀਆਂ।
ਜਿਵੇਂ ਕਮਿਊਨਿਟੀਆਂ ਦੇ ਵਿੱਚ ਜਿਹੜੇ ਆਮ ਬੱਸ ਸਟਾਪ ਹੈਗੇ ਉੱਥੋਂ ਹੀ ਪਿਕ ਹੋਣਗੇ?
ਹਾਂਜੀ, ਜਿਹੜੇ ਆਮ ਬੱਸ ਸਟਾਪ ਹੈ ਉੱਥੋਂ ਹੀ ਪਿਕ ਹੋਣਗੇ। ਪੰਦਰਾਂ ਮਿੰਟ ਦੀ ਸਰਵਿਸ ਹੋਵੇਗੀ, ਪੰਦਰਾਂ ਵੀਹ ਮਿੰਟ ਦੇ ਵਿੱਚ ਦੂਜੀ ਬੱਸ ਆ ਜਾਵੇਗੀ।
ਤੇ ਜਿਹੜੇ ਲੋਕ ਆਪਣੇ ਕਈ ਵਾਰ ਵਹੀਕਲ ਲੈ ਆਉਂਦੇ ਹਨ, ਗੱਡੀਆਂ ਵਾਹਨ ਲੈ ਆਉਂਦੇ ਨੇਗੇ, ਉਹਨਾਂ ਲਈ ਫਿਰ ਪਾਰਕਿੰਗ ਪੂਰਕਿੰਗ ਵਾਸਤੇ ਉਹ ਇੱਥੇ ਆਉਣ ਦੀ ਲੈ ਕੇ ਆਉਣ ਦੀ ਲੋੜ ਨਹੀਂ, ਖਾਸ ਤੌਰ 'ਤੇ ਉਹ ਲੋਕ ਜਿਹੜੇ ਚੈਸਟਰਮੇਅਰ, ਏਡਰੀ ਜਾਂ ਹੋਰ ਦੂਰ ਦੂਰ ਦਰਾਡਿਓਂ ਆ ਰਹੇ ਨੇ?
ਹਾਂਜੀ, ਜਿਹੜੇ ਦੂਰ ਦੁਰਾਡੇ ਆ ਰਹੇ ਨੇ ਉਹ ਤੁਸੀਂ ਆਪਣੀ ਪਾਰਕਿੰਗ ਜਿੱਥੇ ਪ੍ਰੋਪਰ ਹੈਗੀ ਆ ਉੱਥੇ ਲਾਇਓ। ਜਿੱਥੇ ਤੁਸੀਂ ਇੰਪਰੋਪਰ ਲਾਤੀ ਤਾਂ ਉੱਥੇ ਟਿਕਟ ਲੱਗ ਜਾਣੀ ਆ।
ਹਾਂਜੀ, ਤੇ ਇਸ ਕਰਕੇ ਐਤਕੀ ਏਅਰਡਰੀ ਤੋਂ ਅਸੀਂ ਬੱਸ ਸਰਵਿਸ ਨਹੀਂ ਲਾਈ, ਕਿਉਂਕਿ ਪਿਛਲੀ ਵਾਰ ਅਸੀਂ ਦੋ ਬੱਸਾਂ ਉੱਥੇ ਲੈ ਕੇ ਗਏ ਸੀ ਸਿਟੀ ਦੀਆਂ ਤੇ ਸਿਰਫ ਪੰਜ ਕਸਟਮਰ ਚੜ੍ਹੇ, ਤੇ ਇਸ ਕਰਕੇ ਏਅਰਡਰੀ ਤੋਂ ਬੱਸ ਨਹੀਂ ਹੈਗੀ।
ਜੀ।
ਬਾਕੀ ਹੋਰ ਸਾਊਥ 'ਚੋਂ ਕਿਸੇ ਨੇ ਆਉਣਾ, ਟ੍ਰੇਨ ਫੜ ਕੇ ਵੀ ਆ ਸਕਦਾ ਆ। ਟ੍ਰੇਨ ਮਕਨਾਈਟ ਵੈਸਟਮੈਂਟ ਤੋਂ ਤੁਸੀਂ ਤੁਰ ਕੇ ਵਾਈਟ ਹਾਊਸ ਸਟੇਸ਼ਨ ਦੀ ਪਾਰਕਿੰਗ ਅਵੇਲੇਬਲ ਆ ਸਾਰੀ ਉੱਥੇ, ਮੇਰਾ ਬਹੁਤ ਪਾਰਕਿੰਗ ਅਵੇਲੇਬਲ ਹੁੰਦੀ, ਉੱਥੋਂ ਟ੍ਰੇਨ ਫੜ ਕੇ ਆ ਸਕਦੇ ਆ। ਮਕਨਾਈਟ ਉਤਰ ਕੇ ਤੁਸੀਂ ਸਟੇਸ਼ਨ 'ਤੇ ਆ ਜਾਓ ਜਾਂ ਜਿੱਦਾਂ ਵੀ ਹੈ ਨਾ, ਸਾਰਾ ਅਵੇਲੇਬਲ ਆ।
ਹੋਰ ਕੋਈ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਜਿੱਦਾਂ ਧਾਰਮਿਕ ਪੱਖ ਦੇ ਉੱਤੋਂ ਮੈਂ ਗੁਰੂ ਘਰ ਵਿਖੇ ਢਾਡੀ ਦਰਬਾਰ ਹੋ ਰਿਹਾ ਹੈ, ਜਿਸ ਦੇ ਵਿੱਚ ਆਪਣੇ ਕੋਲ ਚਾਰ ਚਾਰ ਢਾਡੀ ਜਥੇ ਪਹੁੰਚ ਰਹੇ ਹਨ ਨੌ ਮਈ ਨੂੰ ਸ਼ਾਮ ਨੂੰ ਸਾਢੇ ਛੇ ਤੋਂ ਸਾਢੇ ਸੱਤ, ਸਾਢੇ ਛੇ ਤੋਂ ਸਾਢੇ ਨੌ ਵਜੇ ਤਾਈਂ ਢਾਡੀ ਦਰਬਾਰ ਹੋਵੇਗਾ। ਅਤੇ ਉਸ ਤੋਂ ਬਾਅਦ ਸਾਡੇ ਪਾਸ ਗਿਆਨੀ ਸਰਬਜੀਤ ਸਿੰਘ ਜੀ ਪਹੁੰਚੇ ਹੋਏ ਹਨ, ਲੁਧਿਆਣੇ ਵਾਲੇ, ਬਹੁਤ ਹੀ ਵਧੀਆ ਪੰਥ ਦੀ ਮਹਾਨ ਸ਼ਖਸੀਅਤ ਆ। ਉਹ ਰਾ ਰੋਜ਼ ਸਵੇਰ ਨੂੰ ਅੱਠ ਤੋਂ ਅੱਠ ਪੰਤਾਲੀ ਕਥਾ ਕਰਦੇ ਅਤੇ ਸ਼ਾਮ ਨੂੰ ਕੱਲ੍ਹ ਤੋਂ ਉਹਨਾਂ ਦੀ ਕਥਾ ਜਿਹੜੀ ਹੋਵੇਗੀ ਅੱਠ ਤੋਂ ਨੌ ਹੋਵੇਗੀ ਅਤੇ ਸ਼ਾਮ ਨੂੰ ਕਥਾ ਕਰਦੇ।
ਹੂੰ
ਅਤੇ ਹੋਰ ਸਾਡੇ ਕੋਲ ਹਜ਼ੂਰੀ ਰਾਗੀ ਤਿੰਨ ਪਹੁੰਚੇ ਹੋਏ ਆ, ਜਿਹੜੇ ਕਿ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ।
ਹੂੰ
ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਸਾਡੇ ਨਾਲ ਨੇ ਹੁਣ ਸਰਦਾਰ ਰਾਜਦੀਪ ਸਿੰਘ ਗਰੇਵਾਲ, ਕਮੇਟੀ ਮੈਂਬਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਹੋਰ ਜਾਣਕਾਰੀ ਲੈਂਦੇ ਹਾਂ ਵੀ ਜੇ ਨਗਰ ਕੀਰਤਨ ਵਾਲੇ ਦਿਨ ਬਹੁਤ ਵੱਡੇ ਪੱਧਰ ਦੇ ਉੱਤੇ ਸੰਗਤਾਂ ਆਉਂਦੀਆਂ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਗਾਰਬੇਜ ਦਾ ਵੀ ਪ੍ਰਬੰਧ ਹੁੰਦਾ ਹੈਗਾ, ਕਿੱਥੇ ਗਾਰਬੇਜ ਸਿੱਟਣਾ ਹੈਗਾ, ਕਿੱਥੇ ਨਹੀਂ ਸਿੱਟਣਾ ਹੈਗਾ, ਅਜਿਹੀ ਜਾਣਕਾਰੀ ਇਹਨਾਂ ਤੋਂ ਲੈਂਦੇ ਹੈਗੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਧੰਨਵਾਦ ਤੁਹਾਡੇ ਰੈੱਡ ਐਫ ਐਮ ਦਾ, ਜਿਨ੍ਹਾਂ ਨੇ ਮਤਲਬ ਇਹ ਜਾਣਕਾਰੀ ਪਹੁੰਚਾਉਣ ਦਾ ਪ੍ਰਬੰਧ ਕੀਤਾ ਸੰਗਤਾਂ ਤੱਕ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਸੀ।
ਜੀ। ਤਾਂ ਰਾਜਦੀਪ ਜੀ, ਪਹਿਲਾਂ ਤਾਂ ਇਹ ਦੱਸੋ ਵੀ ਬਹੁਤ ਵੱਡੇ ਪੱਧਰ 'ਤੇ ਸੰਗਤਾਂ ਨੇ ਆਉਣਾ ਹੈਗਾ, ਜਿਵੇਂ ਮੈਂ ਕਹਿ ਰਿਹਾ ਸੀ ਵੀ ਗਾਰਬੇਜ ਦਾ ਕਈ ਵਾਰ ਖਿਆਲ ਨਹੀਂ ਰੱਖਿਆ ਜਾਂਦਾ ਹੈਗਾ, ਪਰ ਤੁਸੀਂ ਆਪਣੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ ਵੀ ਜਿਹੜਾ ਪ੍ਰੇਰੀ ਵਿੰਡਸ ਪਾਰਕ ਹੈ ਜਿੱਥੇ ਗੁਰੂ ਮਹਾਰਾਜ ਸਾਹਿਬ ਦਾ ਸਰੂਪ ਆਉਣਾ ਬਿਲਕੁਲ ਸਾਫ਼ ਸੁਥਰਾ ਰਹੇ?
ਹਾਂਜੀ, ਪਹਿਲਾਂ ਤਾਂ ਜਦੋਂ ਆਪਣੇ Nagar Kirtan ਚੱਲਣਾ ਜੀ, ਉਹਦੇ ਪਿੱਛੇ ਆਪਣੇ ਗਾਰਬੇਜ ਕਲੈਕਸ਼ਨ ਵਾਸਤੇ ਆਪਣੇ ਲੱਗੇ ਹੋਣਗੇ ਟਰੋਲੀਆਂ ਜਿਹੜੀਆਂ ਪਾਈਆਂ ਹੋਣਗੀਆਂ, ਉਹਦੇ ਵਿੱਚ ਜਿੰਨਾ ਵੀ ਰਾਹ ਰਸਤੇ ਦੇ ਵਿੱਚ ਗਾਰਬੇਜ ਹੋਊਗਾ ਜਿਹੜਾ ਨਗਰ ਕੀਰਤਨ ਦੇ ਪਿੱਛੇ ਚੱਲ ਰਹੇ ਆ, ਸੰਗ ਸੇਵਾਦਾਰ ਲੱਗੇ ਹੋਣਗੇ, ਉਹ ਬਲੈਕ ਉਹਨਾਂ ਦੇ ਵਿੱਚ ਲਿਫਾਫੇ ਪਾ ਪਾ ਕੇ, ਬੈਗਾਂ ਦੇ ਵਿੱਚ ਪਾ ਕੇ ਉਹਨਾਂ ਵਿੱਚ ਰੱਖ ਦੇਣਗੇ, ਤਾਂ ਉਹਨੂੰ ਆਪਾਂ ਨਾਲ ਦੀ ਨਾਲ ਉੱਥੋਂ ਕਲੀਨ ਕਰਦੇ ਆਵਾਂਗੇ। ਤਾਂ ਬਾਕੀ ਦਾ ਜਿਹੜਾ ਆਪਣੇ ਪਾਰਕ ਦੇ ਵਿੱਚ ਹੈਗਾ, ਟੈਂਟਾਂ ਦੇ ਵਿੱਚ ਹਰ ਜਗ੍ਹਾ ਦੇ ਵਿੱਚ ਬਲੈਕ ਬੈਨਰ ਲੱਗੇ ਹੋਣਗੇ, ਗਾਰਬੇਜ ਬੈਗ ਸਾਰਿਆਂ ਨੂੰ ਦਿੱਤੇ ਜਾਂਦੇ ਆ ਵੱਧ ਤੋਂ ਵੱਧ, ਤਾਂ ਉਹ ਇੱਕ ਬੈਗ ਦੇ ਵਿੱਚ ਪਾ ਕੇ ਫਿਰ ਇੱਕ ਥਾਂ 'ਤੇ ਕਲੈਕਟ ਕੀਤੇ ਜਾਂਦੇ ਆ। ਤਾਂ ਉੱਥੇ ਸਾਡੇ ਦੋਵਾਂ ਸਾਈਡਾਂ ਦੇ ਵਿੱਚ ਪਾਰਕ ਦੇ ਵਿੱਚ ਅੱਡ ਅੱਡ ਗਾਰਬੇਜ ਕਲੈਕਸ਼ਨ ਕਮੇਟੀਆਂ ਆਪਣੇ ਲੱਗੇ ਹੁੰਦੇ ਆ ਸੇਵਾਦਾਰ, ਉਹ ਉਹਨੂੰ ਸੌਰਟ ਆਊਟ ਕਰਦੇ ਆ, ਕਿਹੜਾ ਗਾਰਬੇਜ ਗਰੀਨ 'ਚ ਜਾਣਾ, ਕਿਹੜਾ ਬਲੈਕ 'ਚ ਜਾਣਾ, ਕਿਹੜਾ ਬਲੂ 'ਚ ਜਾਣਾ, ਉਹਨੂੰ ਅੱਡ ਅੱਡ ਸੌਰਟ ਕਰਦੇ ਆ। ਤਾਂ ਉਹ ਫਿਰ ਸਿਟੀ ਵੱਲੋਂ ਇੱਥੇ ਕਾਫੀ ਪੱਚੀ ਤੀਹ ਬਿਨ ਰੱਖੇ ਹੁੰਦੇ ਆ, ਉਹਨਾਂ ਦੇ ਵਿੱਚ ਆਪਾਂ ਨਾਲ ਦੀ ਨਾਲ ਸਿੱਟਦੇ ਰਹਿੰਦੇ ਹਾਂ। ਜਿਹੜੇ ਆਪਣੇ ਆਪਣੇ ਹੋਣਗੇ ਟੈਂਟ ਲੱਗੇ ਹੋਏ ਨੇ, ਜਿੰਨਾ ਉਹਨਾਂ ਦੇ ਵਿੱਚ ਕੋਈ ਤੇਲ ਹੁੰਦਾ ਜਾਂ ਕੁਛ ਹੋਰ ਕੋਈ ਇਹੋ ਜਿਹਾ ਘਿਓ ਹੁੰਦਾ, ਉਹਦੇ ਵਾਸਤੇ ਇੱਕ ਗਰੀਸ ਕਲੈਕਸ਼ਨ ਵਾਸਤੇ ਇੱਕ ਅੱਡ ਬਿੰਨ ਲੱਗੇ ਹੋਣਗੇ।
ਜੀ। ਹੂੰ
ਆਪਾਂ ਸਾਰਾ ਉਹ ਉਹਦੇ ਵਿੱਚ ਰੱਖਣਾ ਵਾ, ਕਿਉਂਕਿ ਘਾਹ ਦੇ ਉੱਪਰ ਉਹਨੂੰ ਸਪਰੈਡ ਨਹੀਂ ਕਰਨਾ, ਕਿਉਂਕਿ ਇਹ ਬਹੁਤ ਹਦਾਇਤਾਂ ਹੁੰਦੀਆਂ ਨੇ ਸਿਟੀ ਵੱਲੋਂ ਵੀ ਘਾਹ ਦੇ ਉੱਪਰ ਤੇਲ ਜਾਂ ਆਪਣਾ ਘਿਓ ਵਗੈਰਾ ਨਾ ਕੀਤਾ ਜਾਵੇ, ਫਿਰ ਉਹ ਬਹੁਤ ਪ੍ਰੋਬਲਮ ਆਉਂਦੀ ਹੈ ਬਾਅਦ ਦੇ ਵਿੱਚ, ਘਾਹ ਨਹੀਂ ਹਰਾ ਹੁੰਦਾ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ।
ਹੂੰ ਹੂੰ
ਤਾਂ ਉਹਨਾਂ ਦਾ ਵੀ ਖਿਆਲ ਰੱਖਣ ਦੀ ਸੰਗਤ ਨੂੰ ਕੋ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਉਹ ਧਿਆਨ ਰੱਖਣ ਵੀ ਚੀ- ਜਿਹੜਾ ਵੀ ਆਪਾਂ ਖਾਣਾ, ਕੋਈ ਆਪਣਾ ਕੋਈ ਰੈਪ ਆ, ਕੁਛ ਕਰਨਾ, ਉਹ ਸਾਰਾ ਟਰਾਈ ਕਰੀਏ ਵੀ ਆਪਾਂ ਆਪਦੇ ਆਪ ਹੀ ਗਾਰਬੇਜ ਬੈਗਾਂ ਦੇ ਵਿੱਚ ਪਾ ਦਈਏ। ਥਾਂ ਥਾਂ 'ਤੇ ਆਪਣੇ ਸੇਵਾਦਾਰ ਕਲੈਕਸ਼ਨ ਕਰਨ ਵਾਸਤੇ ਗਾਰਬੇਜ ਦਾ ਵੀ ਲੱਗੇ ਹੋਣਗੇ। ਬਾਕੀ ਟੈਂਟਾਂ ਦੇ ਵਿੱਚ ਆਪਣਾ ਅਸੀਂ ਇੱਕ ਪ੍ਰਬੰਧ ਕੀਤਾ, ਜਿਹੜੇ ਆਪਣੇ ਪਰੇਡਮੈਂਟ ਪਾਰਕ ਦੇ ਵਿੱਚ ਟੈਂਟ ਲੱਗੇ ਆ, ਅਸੀਂ ਟਰਾਈ ਕੀਤੀ ਆ ਹਰ ਟੈਂਟ ਦੇ ਵਿੱਚ ਕੁਛ ਨਾ ਕੁਛ ਸਰਵ ਕੀਤਾ ਜਾਵੇ ਖਾਣ ਵਾਸਤੇ, ਜਾਂ ਪਾਣੀ ਜਾਂ ਕੁਛ ਵੀ, ਕਿਉਂਕਿ ਐਡਾ ਵੱਡਾ ਇਕੱਠ ਹੋਣਾ ਤਾਂ ਐਡੇ ਵੱਡੇ ਇਕੱਠ ਨੂੰ ਸਰਵ ਕਰਨ ਵਾਸਤੇ ਆਪਾਂ ਨੂੰ ਬਹੁਤ ਕੋਸ਼ਿਸ਼ ਕਰਨੀ ਪੈਂਦੀ ਹੈ ਵੀ ਆਪਾਂ ਸਾਰੇ ਟੈਂਟਾਂ ਦੇ ਵਿੱਚ ਕੁਛ ਨਾ ਕੁਛ ਖਾਣ ਵਾਸਤੇ ਜਾਂ ਆਪਾਂ ਪੀਣ ਵਾਸਤੇ ਪਾਣੀ ਤਾਂ ਐਟਲੀਸਟ ਹੋਵੇ, ਤਾਂ ਉਹ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਜੀ।
ਹੂੰ ਤੇ ਕਿੰਨੇ ਕੁ ਟੈਂਟ ਹੋਣਗੇ ਐਤਕੀ?
ਇਸ ਵਾਰ ਇੱਕ ਸੌ ਚਾਰ ਟੈਂਟ ਨੇ ਜੀ।
ਹੂੰ
ਉਹਦੇ ਬਿਨਾਂ ਜਿਹੜੇ ਹੈਗੇ ਨੇ ਆਪਣੇ ਐਮਰਜੈਂਸੀ ਵਾਸਤੇ ਜਾਂ ਸਿਟੀ ਆਫ Calgary ਦੇ ਟੈਂਟ ਨੇ, ਉਹ ਅਲੱਗ ਹੁੰਦੇ ਆ। ਇੱਕ ਸੌ ਚਾਰ ਟੈਂਟਾਂ ਦੇ ਵਿੱਚ ਆਪਾਂ ਫੂਡ ਸਰਵ ਕਰਦੇ ਆ ਜਾਂ ਅਲੱਗ ਤੋਂ ਕੋਈ ਆਪਣੀ ਐਡਵਰਟਾਈਜ਼ਮੈਂਟ ਕਰਦਾ, ਕੋਈ ਕੁਛ ਕਰਦਾ, ਉਸ ਹਿਸਾਬ ਨਾਲ ਡਿਵਾਈਡ ਕੀਤੇ ਹੁੰਦੇ ਆ। ਵੱਧ ਤੋਂ ਵੱਧ ਆਪਣਾ ਇਹੀ ਹੁੰਦਾ ਵੀ ਆਪਾਂ ਫੂਡ ਸਰਵ ਕੀਤਾ ਜਾਵੇ ਸਾਰੇ, ਮਤਲਬ ਇੰਨੀ ਸੰਗਤ ਨੂੰ ਨਾ ਫੂਡ ਸਰਵ ਕੀਤਾ ਜਾਵੇ ਸਭ ਤੋਂ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
red F M news ਤੋਂ ਸ਼ੁਭਕਰਮਨ ਸਿੰਘ ਧਾਲੀਵਾਲ ਦੀ ਰਿਪੋਰਟ।